ਅਸੀਂ PR ਹੋ ਗਏ ਜੀ, ਅਸੀਂ CR ਹੋ ਗਏ ਜੀ, ਅਸੀਂ ਤਾਂ ਪੱਕੇ ਬਣ ਗਏ ਜੀ, ਅਸੀਂ ਤਾਂ ਕੀ ਲੈਣਾ ਪੰਜਾਬ ਤੋਂ, ਪੰਜਾਬ 'ਚ ਕੀ ਆ, ਪੰਜਾਬ ਦਾ ਮਾਹੌਲ ਖਰਾਬ ਹੈ। ਤੇ ਇੱਥੇ ਕਿਹੜਾ ਮਾਹੌਲ ਆ ਤੁਹਾਡੇ ਕੋਲੇ? ਸਕੂਨ ਤੁਹਾਡਾ ਗਿਆ, ਨੀਂਦ ਤੁਹਾਡੀ ਖਤਮ ਹੋ ਗਈ ਰਾਤਾਂ ਦੀ, ਚੈਨ ਤੁਹਾਡੇ ਕੋਲੇ ਹੈ ਨਹੀਂ, ਜਵਾਕ ਤੁਹਾਡੇ ਗਏ, ਪੈਸਾ ਤੁਹਾਡੇ ਕੋਲ ਨਹੀਂ ਰਹਿਣਾ, ਕੀ ਸੁਣਛਣਾ ਪੱਲੇ। ਮੈਂ ਕਹਿੰਦਾ ਕੰਧਾਂ ਟੱਕਰਾਂ ਮਾਰ ਮਾਰ ਕੇ ਕਮਲੇ ਹੋਣਗੇ ਲੋਕ, ਇਹ ਪਾਗਲ ਹੋ ਜਾਣਗੇ, ਡਿਪਰੈਸ਼ਨ ਤਾਂ ਹੋਣੀ ਹੋਇਆ ਪਿਆ ਇਹਨਾਂ ਨੂੰ। ਤੇ ਸੁਣਦੇ ਦੇ ਕੇ ਰੋਇਆ ਕਰਨਗੇ ਥੜੀ ਅੱਖਾਂ 'ਚ। ਮੈਂ ਦੀ ਯਾਦ ਰੱਖੀ ਗੱਲ, ਖੇਤ 'ਚ ਪਏ ਗਧੇ ਨਾਲ ਨਹੀਂ ਇੰਨੀ ਭੈੜੀ ਹੋਣੀ ਜਿਹੜੀ ਤੁਹਾਡੇ ਨਾਲ ਹੋਣੀ ਆ ਬਾਹਰਲੇ ਮੁਲਕਾਂ 'ਚ। ਕਈ ਤਾਂ ਇਹੋ ਜਿਹਾ ਮੈਂ ਦੇਖਿਆ, ਬਸ ਬਾਈ ਇੱਕ ਵਾਰੀ ਜਹਾਜ਼ ਨੂੰ ਹੱਥ ਪੈ ਜੇ ਫਿਰ ਤਾਂ ਪੰਜਾਬ ਵਾਲੀ ਮੂੰਹ ਕਰਕੇ ਵੀ ਨਹੀਂ ਸੌਂਦੇ, ਇੰਨੀ ਨਫ਼ਰਤ ਯਾਰ।
ਤੁਹਾਡੀਆਂ ਇਹੀ ਗੱਲਾਂ ਨਹੀਂ ਤੁਹਾਨੂੰ ਜਿੱਤਣ ਦਿੰਦੀਆਂ, ਲੋਕ ਇਹੀ ਕਹਿੰਦੇ ਆ।
ਨਾ ਜਿਤਾਉਣ, ਨਾ ਜਿਤਾਉਣ, ਝੂਠ ਨਹੀਂ ਆਪਾਂ ਦੁਬਈ ਦਾ, ਨਾ ਪਾਉਣ ਵੋਟਾਂ।
ਹੈਂ?
ਅਵਾਲੇ ਮੈਨੂੰ ਪਿੱਛੇ ਜੇ ਗੱਲ ਕਹੀ ਸੀ ਵੀ ਟੋਬੇ 'ਚ ਮੱਝ ਕੱਢਣੀ ਤੇ ਬਾਹਰਲੇ ਮੁਲਕਾਂ 'ਚ ਬੀਬੀਆਂ ਕੱਢਣੀਆਂ ਬਹੁਤ ਔਖੀਆਂ।
ਹੂੰ
ਉਹਦੇ ਕਈਆਂ ਦੇ ਫੋਨ ਆਏ, ਕਹਿੰਦੇ ਬੀਬੀਆਂ ਬਹੁਤ ਔਖੀਆਂ, ਸਾਨੂੰ ਮੱਝਾਂ ਕਹਿੰਦਾ। ਮੈਂ ਕਿਹਾ ਮੈਂ ਕਹਾਵਤ ਸੁਣਾਈ ਆ ਇੱਕ, ਮੈਂ ਬੀਬੀਆਂ ਨੂੰ ਮੱਝਾਂ ਨਹੀਂ ਕਹਿੰਦਾ, ਕਹਿੰਦਾ ਔਖੀਆਂ ਮੈਂ ਕਿਹਾ ਰਹਿਣ।
ਹੂੰ।
ਤੇ ਉਹਨੇ ਚੱਲ ਬਾਹਰ ਸੁਨੇਹਾ ਲਾਇਆ ਤੇ ਵੀ ਭਾਈ ਤੇਰੀ ਮਾਂ ਚੜ੍ਹਾਈ ਕਰ ਗਈ। ਉਹਨੂੰ ਸੁਨੇਹਾ ਲਾਇਆ, ਕਿਸੇ ਰਿਸ਼ਤੇਦਾਰ ਨੇ ਕਿਹਾ ਵੀ ਤੇਰੀ ਮਾਂ ਚੜ੍ਹਾਈ ਕਰ ਗਈ। ਉਹਦੇ ਇੱਕ ਮੁੰਡਾ ਆ ਗਿਆ ਤੇ ਉਹਨੇ ਪਿਓ ਨੇ ਪੁੱਛਿਆ ਸ਼ਿਕਾਰ ਤੇ ਵੀ ਦੂਜਾ ਨਹੀਂ ਆਇਆ, ਉਹਦਾ ਕੀ ਨਾਂ ਸੀ ਜਿਹੜਾ ਵੀ ਨਾਂ ਹੋਣਾ, ਵੀ ਤੇਰਾ ਭਰਾ ਨਹੀਂ ਆਇਆ ਜਾਂ ਫਲਾਨਾ ਨਹੀਂ ਆਇਆ, ਪਰ ਉਹ ਕਿਉਂ ਨਹੀਂ ਆਇਆ? ਉਹ ਮੁੰਡਾ ਕਹਿੰਦੇ ਉਹਨੂੰ ਕਹਿੰਦਾ ਵੀ ਬਾਪੂ ਵੀ ਮਾਂ ਦੇ ਸੰਸਕਾਰ ਤੇ ਮੈਂ ਆ ਗਿਆ, ਤੇਰੇ ਤੇ ਉਹ ਆਊਗਾ। ਐਡਾ ਕਹਿੰਦੇ ਸਦਮਾ ਲੱਗਿਆ ਉਹ ਬੰਦੇ ਨੂੰ, ਕਹਿੰਦੇ ਉਹ ਰਾਤ ਨੂੰ ਫਾਹਾ ਲੈ ਕੇ ਮਰ ਗਿਆ ਤੇ ਚਿੱਠੀ ਲਿਖ ਕੇ ਰੱਖ ਗਿਆ, ਕਹਿੰਦਾ ਹੁਣ ਤੂੰ ਜਾਂਦੇ ਹੱਥ ਮੇਰਾ ਵੀ ਕੰਮ ਨਿਬੇੜੀ ਜਾਂ ਸੰਸਕਾਰ ਕਰ ਜੀ, ਉਹਨੂੰ ਉਹਦੀ ਲੋੜ ਹੀ ਨਾ ਪਵੇ। ਫਿਰ ਡਰਾਮਾ, ਜਦੋਂ ਕੋਈ ਬੰਦਾ ਮਰ ਜਾਂਦਾ ਉੱਤੇ ਆ ਕੇ ਡਿੱਗਣਗੇ, ਰੋਣਗੇ, ਕਰਲਾਉਣਗੇ, ਹਾਏ ਬਾਪੂ ਮੈਨੂੰ ਛੱਡ ਕੇ ਤੁਰ ਗਿਆ, ਹਾਏ ਬੇਬੇ ਤੂੰ ਮੈਨੂੰ ਛੱਡ ਕੇ ਤੁਰ ਗਈ। ਵੀ ਜਦੋਂ ਤੇਰੀ ਲੋੜ ਸੀ ਉਦੋਂ ਤੂੰ ਆਇਆ ਨਹੀਂ। 10-10 15-15 ਸਾਲ 15 ਨੇ ਦੇਖੀ ਨਹੀਂ ਪੰਜਾਬ ਨਹੀਂ, ਮੁੜ ਕੇ ਪਿੱਠ ਹੀ ਕਰ ਲਈ, ਜਿਉਂ ਲੱਗੇ ਕਮਲਿਆਂ ਨੂੰ ਦੇ ਤੇਰੀ ਲੈ ਤੇਰੀ ਡਾਲਰ ਡਾਲਰ ਡਾਲਰ। ਆ ਮਜੀਠੀਆ ਕਹਿੰਦਾ ਮੈਂ ਪੰਜਾਬ ਦੀ ਲੜਾਈ ਲੜੂੰਗਾ। ਵਾਹ ਤੇਰੇ, ਜਿਨ੍ਹਾਂ ਦੀ ਰਹਿਮੋ ਕਰਮ ਦੇ ਤੈਨੂੰ ਛੱਡਿਆ ਗਿਆ, ਜਿਨ੍ਹਾਂ ਨੇ ਤੈਨੂੰ ਛੁਡਾਇਆ ਗੰਢ ਧੁੱਪ ਕਰਕੇ, ਤੂੰ ਉਹਨਾਂ ਦੇ ਖਿਲਾਫ ਬੋਲ ਜਾਏਗਾ, ਜਾਏ ਕੱਲ੍ਹ ਨੂੰ ਦਿੱਲੀ ਨਾਲ ਪੰਗਾ ਲੈ ਲੇਗਾ। ਨਾਲੇ ਪਹਿਲਾਂ ਤੁਹਾਡੀਆਂ ਲੜਾਈਆਂ ਦਿਖਦੀਆਂ ਹੀ ਨੇ ਪੰਜਾਬ ਦੇ ਜਿਹੜੇ ਹੱਕ ਦੀ ਲੜਾਈਆਂ ਲੜਦੇ ਰਹੇ ਹੋ, ਵੀ ਕਿਹੜੀਆਂ ਲੜਾਈਆਂ ਤੁਸੀਂ ਪੰਜਾਬ ਦੇ ਹੱਕ ਲਈ, ਕਿਵੇਂ ਪੰਜਾਬ ਵੇਚਿਆ, ਕਿਵੇਂ ਪੰਥ ਕੌਮ ਦਾ ਘਾਣ ਤੁਸੀਂ ਕੀਤਾ, ਕਿਵੇਂ ਆਪਣੀਆਂ ਕੁਰਸੀਆਂ ਖਾਤਰ ਤੁਸੀਂ ਸਾਰਾ ਕੁਝ ਹੀ ਦਾਅ ਤੇ ਲਾਤਾ ਯਾਰ ਪੰਜਾਬ ਦਾ। ਜੇ ਮੋਦੀ ਗੁਰਦੁਆਰੇ ਪੱਗ ਬੰਨ੍ਹ ਕੇ ਆ ਗਿਆ, ਅਮਿਤ ਸ਼ਾਹ ਜੋਗੀ ਵਰਗਾ ਪੱਗ ਬੰਨ੍ਹ ਕੇ ਆ ਗਿਆ, ਖੁਸ਼ ਹੋ ਜਾਂਦੇ ਆ ਕਿ ਵਾਹ ਜੀ ਵਾਹ, ਇਹ ਤਾਂ ਸਿੱਖਾਂ ਦੇ ਬਹੁਤ ਹਮਾਇਤੀ ਨੇ।
ਨਹੀਂ, ਸਾਡੇ ਲੀਡਰ ਵੀ ਤਾਂ ਬਾਈ ਹੈਗੇ ਆ, ਹੋਰ ਵੀ ਲੋਕ ਨੇ, ਸੂਝਵਾਨ ਨੇ, ਵਿਦਵਾਨ ਨੇ, ਕੋਈ ਨਹੀਂ ਬੋਲਦੇ। ਮਤਲਬ ਕਿ ਇਹ ਸਾਜ਼ਿਸ਼ਾਂ ਨੇ ਜਾਂ ਇਹ ਚੀਜ਼ਾਂ ਨੇ, ਇਹ ਲੱਖੇ ਸਿਧਾਣੇ ਨੂੰ ਸਮਝ ਆਉਂਦੀਆਂ ਜੀ। ਉਹ ਕਹਿੰਦੇ ਮੋਦੀ ਅਮਿਤ ਸ਼ਾਹ ਹੋਰਾਂ ਨੇ ਖਾਸ ਤੌਰ ਤੇ ਗੱਲ ਕਹੀ ਆ ਵੀ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾ ਹੁੰਦੇ ਤਾਂ ਅੱਜ ਅਸੀਂ ਹਿੰਦੂ ਹੋਣੇ ਨਹੀਂ ਸੀ। ਕਹਿੰਦੇ ਕਿੱਡੀ ਵੱਡੀ ਗੱਲ ਹੈ।
ਇਹੀ ਸਮਝਣ ਦੀ ਲੋੜ ਆ। ਉਹ ਕਹਿੰਦੇ ਆ ਵੀ ਇਹ ਕੇਸਾਧਾਰੀ ਹਿੰਦੂ ਆ, ਇਹ ਸਾਡਾ ਇੱਕ ਅੰਗ ਨੇ। ਪਹਿਲੇ ਦਿਨ ਦੀਪ ਨੂੰ ਬੁਲਾਉਣ ਵਾਲਾ ਮੈਂ ਆ ਦਿੱਲੀ ਕਿਸਾਨ ਮੋਰਚੇ, ਜਦੋਂ ਅਸੀਂ ਸ਼ੁਰੂ ਜਾ ਕੇ ਮੋਰਚਾ ਲਾਉਂਦੇ ਆ, ਜੌਂਡੀਅਰ ਟਰੈਕਟਰ ਤੇ ਸਟੇਜ ਲੱਗਦੀ ਹੈ, ਪਹਿਲੇ ਦਿਨ ਮੈਂ ਬੁਲਾਇਆ ਦੀਪ ਨੂੰ।
ਹਾਲਾਂਕਿ ਤੁਸੀਂ ਵੀ ਦੀਪ ਦੇ ਵਿਰੁੱਧ ਬੋਲੇ ਸੀਗੇ, ਉਹ ਵੀਡੀਓ ਬਹੁਤ ਚੱਲਦੀ ਆ ਵੀ ਭਾਈ ਕੀ ਬਾਂਹ ਆਈ ਸੀ ਵੀ।
ਉਹ ਨਹੀਂ ਵੀਰੇ, ਗੱਲ ਪਤਾ ਕੀ ਆ, ਉਹ ਪਾਚ ਆਇਆ, ਮੈਂ ਕਹਿ ਗਿਆ ਹੋਊਗਾ ਬਾਂਹ ਵਾਲੀ ਗੱਲ, ਬੰਦਾ ਭਾਵੁਕ ਹੋਇਆ ਹੁੰਦਾ, ਨਿਕਲ ਜਾਂਦੀਆਂ ਗੱਲਾਂ ਨੇ ਕਈ ਵਾਰੀ।
ਹਾਂਜੀ ਹਾਂਜੀ ਹਾਂ।
ਅੰਮ੍ਰਿਤਪਾਲ ਹੋਰੀਂ ਵੀ ਤੁਹਾਡੇ ਬਾਰੇ ਵੀ ਬੋਲਦੇ ਰਹੇ, ਉਹ ਕਹਿੰਦੇ ਲੱਖਾ ਸਿਧਾਣਾ ਥੋੜ੍ਹੀ ਦੱਸੂਗਾ ਸਾਨੂੰ ਭਾਈ।
ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਰੌਲਾ ਪਿਆ, ਪੁਲਿਸ ਲੱਗੀ ਆ, ਸਭ ਤੋਂ ਪਹਿਲਾਂ ਖੜਨ ਵਾਲਾ ਹੀ ਮੈਂ ਆ। ਆ ਸਭ ਜਿਹੜੇ ਤੁਰੇ ਫਿਰਦੇ ਨਾਲ ਚੱਡਾਂ ਪੂਲੇ ਟੱਪ ਗਏ ਸੀਗੇ।
ਕਾਂਗਰਸ ਦੇ ਵਿੱਚ ਚੰਨੀ ਬਾਜਵਾ ਵਾਂਗੂ ਕਹਿੰਦੇ ਇੱਧਰੋਂ ਵੀ ਰੌਲਾ ਇਹੀ ਪੈਣਾ, ਲੱਖੇ ਨੇ ਕਹਿਣਾ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਣਾ ਭਾਈ, ਉੱਧਰੋਂ ਕਹਿਣਗੇ ਵੀ ਨਹੀਂ ਨਹੀਂ ਅੰਮ੍ਰਿਤਪਾਲ ਹੋਊਗਾ।